Punjab ਸਰਕਾਰ ਦੇ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਸੂਬੇ ਨੂੰ ਨਸ਼ਾ ਮੁਕਤ ਬਣਾਇਆ ਜਾਵੇ ਅਤੇ ਜੇਕਰ ਕੋਈ ਨਸ਼ਾ ਤਸਕਰੀ ਦਾ ਧੰਦਾ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਕੇ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ, ਜਿਸ ਦੇ ਤਹਿਤ ਨਾਭਾ ਪੁਲਿਸ ਅਤੇ ਸੀਆਈਏ ਸਟਾਫ ਨੂੰ ਉਦੋਂ ਭਾਰੀ ਸਫਲਤਾ ਹਾਸਲ ਹੋਈ ਹੈ ਜਦੋਂ ਨਾਭਾ ਦੀ ਆਸਾਰਾਮ ਕਲੋਨੀ ਦੇ ਰਹਿਣ ਵਾਲੇ ਮੱਖਣ Singh ਦੇ ਘਰ ਦੇ ਵਿੱਚ ਖੜੀ ਕਾਰ ਦੇ ਵਿੱਚੋਂ ਤਿੰਨ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਕਰਕੇ ਕਥਿਤ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਨਾਭਾ ਦੀ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੰਜ ਦਿਨਾਂ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਸ ਸੰਬੰਧੀ ਨਾਭਾ ਦੇ ਐਸਐਚਓ ਕਰਨੈਲ Singh ਨੇ ਦੱਸਿਆ ਕਿ ਪੁਲਿਸ ਰਿਮਾਂਡ ਤੋਂ ਬਾਅਦ ਅਹਿਮ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਨਹੀਂ ਜੀ, ਕਿਰਾਏ ਤੇ ਨਹੀਂ ਜੀ, ਮੁੱਲ ਲਈ ਹੋਈ ਸੀ ਸਾਡੇ। ਹਾਂਜੀ।
ਇੱਥੇ ਨਾਲ ਕੌਣ ਰਹਿੰਦੇ ਫਿਰ?
ਇਹ ਅਸੀਂ ਰਹਿੰਦੇ ਨਹੀਂ ਤੇ ਜੀ ਉਰੇ ਨਾ, ਅਸੀਂ ਰਹਿੰਦੇ ਤੇ ਤਾਂ ਜਿੰਦੇ ਲਾ ਕੇ ਰੱਖਦੇ ਤੇ।
ਰਾਤ ਇੱਥੇ ਕਿਵੇਂ ਆਏ?
ਇਹ ਤੇ ਜੀ ਆ ਗਿਆ ਹੁਣ ਜੀ, ਮੈਨੂੰ ਪਤਾ ਨੀ ਲੱਗਿਆ ਰਾਤ, ਮੈਨੂੰ ਇਹ ਗੱਲ ਦਾ ਕੋਈ ਕਹਾਣੀ ਦਾ ਪਤਾ ਨਹੀਂ। ਇਸ ਤਾਂ ਸਮਾਂ ਫੋਨ ਕਰੀ ਜਾਂਦੇ ਤੇ ਵੀ ਕਿੱਧਰ ਲੰਘ ਗਿਆ। ਹਾਂ ਜੀ, ਸਾਡਾ ਫੋਨ ਇਹਨੇ ਚੱਕਿਆ ਹੀ ਨਹੀਂ ਹੈਗਾ। ਇਹ ਫਿਰ ਮੁਲਾਜ਼ਮਾਂ ਦੇ ਅਹ, ਮੁਲਾਜ਼ਮਾਂ ਨੇ ਫੜ ਲਿਆ। ਨਹੀਂ ਜੀ, ਕੰਮ ਇਹ ਤਾਂ ਬਸ ਹੁਣ ਪਹਿਲੀ ਵਾਰ ਹੀ ਆ, ਕੋਈ ਇਹਤੇ ਕੇਸ ਨਹੀਂ। ਉਮਰ ਇਹ ਹੈਗਾ ਜੀ ਪੱਚੀ ਛੱਬੀ ਸਾਲ ਦਾ। ਹਾਂ ਜੀ, ਇੱਕ ਲੜਕੀ ਆ ਲਵੇ। ਹਾਂ ਜੀ।
ਅੱਛਾ, ਪਹਿਲੀ ਵਾਰੀ ਉਹ ਕਰਿਆ?
ਹਾਂ, ਪਹਿਲੀ ਵਾਰ, ਕੋਈ ਕੇਸ ਨਹੀਂ, ਕੋਈ ਹੋਰ ਨਹੀਂ, ਐਨ ਜੰਮੀ ਪਹਿਲੀ ਵਾਰ ਇਹ ਕਿਸੇ ਨੇ ਉਹ ਕਰਤਾ।
ਨਹੀਂ ਜੇ ਕੋ- ਕੋਠੀ ਕੋਠੀ ਤੁਸੀਂ ਕਿਰਾਏ ਤੇ ਦਿੱ- ਉਹ ਰੱਖੀ ਪਈ ਆ ਤੇ ਉਰੇ ਕੋਈ ਨਹੀਂ ਰਹਿੰਦਾ, ਫਿਰ ਇਹੀ ਕੰਮ ਲਈ ਤਾਂ ਨਹੀਂ ਰੱਖ ਲਈ?
ਨਾ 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 ਜੀ ਨਾ, ਇਹ ਜੀ ਅਸੀਂ ਤਾਂ ਲਈ ਤਾਂ ਅਸੀਂ ਮੇਰੇ ਗੁੱਡੀਆ ਵਾਸਤੇ ਲਈ ਤੀ। ਮੇਰੀ ਗੁੱਡੀਆ ਇੱਕ ਹੋਈ, ਉਹ ਸਾਤੋਂ ਗਰੀਬ ਘਰ ਵਿਆਹੀ ਗਈ ਤੀ ਜਮੀ। ਅਸੀਂ ਚਲੇ ਟੁੱਟਾ ਕਰਕੇ ਕੁਛ ਉਹ ਕਰਕੇ ਕਹਿੰਦੇ ਵੀ ਅਸੀਂ ਵੀ ਚੱਲ ਅਸੀਂ ਉਹਨੂੰ ਉਹ ਕਰਤੀ, ਗੁੱਡੀਆ ਵਾਸਤੇ ਲਈ ਹੋਈ ਆ। ਹਾਂ, ਇਹ ਤਾਂ ਜੀ ਵੀ ਮੁੰਡੇ ਹੀ ਲਿਆਇਆ ਵੀ, ਅਸੀਂ ਐਂ ਤਾਂ ਨੀ ਕਹਿੰਦੇ ਮੁੰਡੇ ਹੀ ਲਿਆਇਆ ਇਹ। ਹਾਂ ਜੀ, ਵੀ ਪਹਿਲੀ ਵਾਰ, ਹਾਂ ਪਹਿਲੀ ਵਾਰ ਇਹ ਕੰਮ ਕਰਿਆ। ਉਦੋਂ ਬਾਅਦ ਪਹਿਲਾਂ ਕੋਈ ਨਹੀਂ ਕਰਦਾ ਸੀ। ਪਹਿਲਾਂ ਤਾਂ ਜੇ ਅਸੀਂ ਇਹ ਧੰਦਾ ਕਰਦੇ ਨਹੀਂ, ਪਹਿਲੀ ਵਾਰ ਕਿਸੇ ਦੇ ਬਸ ਨਾਲ ਲੱਗ ਕੇ ਵਗ ਗਿਆ।
ਇਹ ਇੱਕ ਦੋਸ਼ੀ ਹੈ ਜੀ, ਮੱਖਣ Singh ਸਾਨੂੰ ਬਾਬਾ Singh ਮਾਝੀ ਦਾ, ਤੇ ਇਹ ਕਿਹੜੀ ਕਲੋਨੀ?
ਆਸਾਰਾਮ।
ਆਸ਼ਾਰਾਮ ਕਲੋਨੀ ਤੋਂ ਇਹ ਰਿਕਵਰ ਕੀਤੀ ਹੈ।
ਕੋਈ ਗੱਡੀ ਵੀ ਰਿਕਵਰ ਹੋਈ ਹੈ ਜੀ?
ਆਹ ਇਹ ਆਪਟਰਾ ਗੱਡੀ ਹੈ ਇਹਨਾਂ ਦੀ ਤੇ ਨਾਲ ਸੀਏ ਦੀ ਟੀਮ ਸੀ, ਅਸੀਂ ਇਕੱਠਿਆਂ ਨੇ ਆਪਰੇਸ਼ਨ ਕਰਕੇ ਇਹਨੂੰ ਕਾਬੂ ਕੀਤਾ।
ਇਹ ਘਰ ਵਿੱਚ ਹੀ ਸੀ ਗੱਡੀ?
ਆਹ ਘਰ ਦੇ ਵਿੱਚ ਇਹਨੇ ਕੋਠੀ ਇੱਥੇ ਕਿਰਾਏ ਤੇ ਲਈ ਹੋਈ ਹੈ, ਆਪਣੇ ਕੋਠੀ ਲਈ ਹੋਈ ਇਹਨੇ, ਕੋਠੀ ਦੇ ਵਿੱਚ ਗੱਡੀ ਖੜੀ ਸੀ ਤੇ ਉੱਥੇ ਦੋਸ਼ੀ ਨਾਲ ਸੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹ ਅਠਾਰਾਂ ਤੱਕ ਪੁਲਿਸ ਰਿਮਾਂਡ ਤੇ ਜੀ। ਹਾਂ, ਇਹਦੇ ਸੰਬੰਧ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿੱਥੋਂ ਲੈ ਕੇ ਆਇਆ ਤੇ ਕਿ ਹੋਰ ਇਹਦੇ ਨਾਲ ਕਿੰਨੇ ਦੋਸ਼ੀ ਕੰਮ ਕਰਦੇ ਨੇ, ਤੇ ਉਹ ਵੀ ਅਸੀਂ ਇਹਦੇ ਸਾਰਾ ਜਾਣਨ ਦੀ ਕੋਸ਼ਿਸ਼ ਕਰਾਂਗੇ।
ਨਾਭਾ ਤੋਂ ਡਿੰਪਲ ਸ਼ਰਮਾ ਦੀ report, Jagat Sewak web T V.
Audio Jungle.